ਰਾਮ ਰਹੀਮ ਦੀ parole ਨੂੰ ਲੈ ਕੇ ਉਹਨਾਂ ਦਾ ਵਕੀਲ ਦਾਅਵਾ ਕਰਦਾ ਹੈ ਕਿ ਸੰਵਿਧਾਨਕ ਤੌਰ ਤੇ parole ਬਣਦੀ ਸੀ, ਤਾਂ ਹੀ parole ਦਿੱਤੀ ਜਾ ਰਹੀ ਹੈ।
ਸੁਨਾਰੀਆ ਜੇਲ੍ਹ 'ਚ ਕਿੰਨੀਆਂ ਕੈਦੀ ਹੋਣਗੇ, ਉਹ ਸਾਰਿਆਂ ਦਾ ਬਾਇਓਡਾਟਾ ਕਢਾਓ।
ਹੂੰ
ਉਹਨਾਂ 'ਚ ਜੇ ਉਹਨਾਂ ਦੇ ਹੱਕ ਉਹਨਾਂ ਨੂੰ ਮਿਲੇ ਆ, ਜੇ ਉਹਨਾਂ ਨੂੰ ਮਿਲਿਆ ਫਿਰ ਮੰਨ ਲਾਂਗੇ ਵੀ ਹਾਂ ਰਾਮ ਰਹੀਮ ਨੂੰ ਜਿੰਨੀ ਉਹਨੂੰ ਉਹਦਾ ਹੱਕ ਹੈ ਉਹਨੂੰ ਮਿਲਿਆ। bandisingh ਹੈ ਸਾਡੇ, ਉਹਨਾਂ ਦੀ ਲਾ ਲਓ, ਉਹਨਾਂ ਦੇ ਕਿਸੇ ਦੇ ਮਾਂ ਮਰੀ ਹੈ ਵਿਚਾਰੇ ਦੇ, ਕਿਸੇ ਦਾ ਬਾਪ ਗੁਜ਼ਰਿਆ ਹੈ, ਉਹਨਾਂ ਨੂੰ ਜਦੋਂ ਲੈ ਕੇ ਆਉਂਦੇ ਆ ਤੇ ਉਹਨਾਂ ਦੇ ਉੱਤੇ ਐਂ ਪੁਲਿਸ ਵਾਲਿਆਂ ਤੇ ਹੋਰ ਉਹਨਾਂ ਦੇ ਸੁਰੱਖਿਆ ਐਂ ਹੁੰਦੇ ਵੀ ਕਿਤੇ ਇਹਨਾਂ ਨੂੰ ਚਿੜੀ ਵੀ ਨਾ ਫਰ ਮਾਰ ਜੇ।
ਹੂੰ ਹੂੰ
ਇਹ ਤੇ ਬਲਾਤਕਾਰ, ਦੋ ਕੁੜੀਆਂ ਦੇ ਬਲਾਤਕਾਰ ਦਾ ਦੋਸ਼ੀ ਹੈ, ਦਸ ਦਸ ਸਾਲ ਦੀ ਸਜ਼ਾ ਹੈ। ਉਸ ਦਿਨ ਜਦੋਂ ਮਰਜ਼ੀ ਕੱਢ ਲਿਓ, ਜਦੋਂ ਮਰਜ਼ੀ ਵਾੜ ਦਿਓ, ਉਹਦਾ ਤੇ ਇਹਨਾਂ ਦਾ ਦਿਨ ਰਾਤ ਦਾ ਅੰਤਰ ਹੈ।
ਰਾਮ ਰਹੀਮ ਨੂੰ ਕੀ ਲੱਗਦਾ ਕਿ ਪੋਲੀਟੀਕਲ ਤੌਰ ਤੇ ਮੋਹਰਾ ਬਣਾ ਕੇ ਇਸ ਸਰਕਾਰਾਂ ਦੇ ਵੱਲੋਂ ਜਾਂ ਸੱਤਾਧਾਰੀ ਧਿਰਾਂ ਦੇ ਵੱਲੋਂ ਵਰਤਿਆ ਜਾ ਰਿਹਾ?
ਬਿਲਕੁਲ ਵਰਤਿਆ ਜਾ ਰਿਹਾ। ਸਰਕਾਰਾਂ ਨੂੰ, ਉਹਦੇ ਰਾਜਨੀਤੀ ਬੰਦੇ ਨੂੰ ਇਹ ਹੁੰਦਾ ਵੀ ਪਤਾ ਨਹੀਂ ਮੇਰੇ ਇਹਦੇ ਕੋਲੇ ਕਿੰਨੀਆਂ ਕੁ ਵੋਟਾਂ ਕੀ ਹੈ, ਪਰ ਇਹਦੇ ਪੱਲੇ ਕੱਖ ਨਹੀਂ ਹੈ।
ਹੂੰ ਤੁਹਾਨੂੰ ਥ੍ਰੈਟ ਆਇਆ ਅਜੇ ਤੱਕ ਕੋਈ?
ਬਲੱਡ ਨਾਲ ਚਿੱਠੀਆਂ ਲਿਖੀਆਂ ਆਈਆਂ, ਬਲੱਡ ਨਾਲ ਸਾਈਨ ਕੀਤੇ ਆ। ਇਹ ਉਹ 'ਚ ਇੱਥੋਂ ਤੱਕ ਕਿਹਾ ਵੀ ਤੇਰੇ ਮੁੰਡੇ ਨੂੰ, ਤੈਨੂੰ ਜੇ ਕੋਈ ਤੈਨੂੰ ਦੋ ਪੁਲਿਸ ਵਾਲੇ ਚਾਰ ਮਿਲੇ ਵੀ ਆ, ਉਹਨਾਂ ਦੇ ਮਾਣ ਨਾ ਕਰੀ, ਉਹਨਾਂ ਦੇ ਵਿੱਚੋਂ ਵੀ ਚੱਕ ਕੇ ਲੈ ਜਾਂਗੇ।
ਰਾਮ ਰਹੀਮ ਦੀ parole ਨੂੰ ਲੈ ਕੇ ਵੱਖ-ਵੱਖ ਧਿਰਾਂ ਦੇ ਵੱਲੋਂ ਵੱਡੇ ਸਵਾਲੀਆ ਚਿੰਨ੍ਹ ਲਗਾਏ ਜਾਂਦੇ ਨੇ, ਕਿਉਂਕਿ ਰਾਮ ਰਹੀਮ ਕਤਲ ਦੇ ਤੇ ਸਾਧਵੀਆਂ ਦੇ ਬਲਾਤਕਾਰ ਦੇ ਕੇਸ ਦੇ ਕੇਸ ਦੇ ਵਿੱਚ ਜੇਲ੍ਹ ਦੀਆਂ ਸਲਾਖਾਂ ਪਿੱਛੇ ਸਜ਼ਾ ਭੁਗਤਦਾ ਨਜ਼ਰ ਆ ਰਿਹਾ। ਇਸੇ ਨੂੰ ਲੈ ਕੇ ਤੇਰ੍ਹਵੀਂ ਵਾਰ parole ਥੋੜੇ ਸਮੇਂ ਦੇ ਦਰਮਿਆਨ ਮਿਲ ਚੁੱਕੀ ਹੈ ਤੇ ਖਾਸ ਤੌਰ ਤੇ ਇਹ ਵੀ ਵੱਡੇ ਖਦਸ਼ੇ ਉਹਨਾਂ ਧਿਰਾਂ ਦੇ ਵੱਲੋਂ ਚੱਕੇ ਜਾ ਰਹੇ ਨੇ ਜਿਹੜੀਆਂ ਧਿਰਾਂ ਰਾਮ ਰਹੀਮ ਦੀਆਂ ਖਿਲਾਫਤ ਕਰਨ ਵਾਲੀਆਂ ਨੇ। ਉਹਨਾਂ ਦੇ ਵਿੱਚ ਡਰਾਈਵਰ ਖੱਟਾ ਸਿੰਘ ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਕੀ ਖਦਸ਼ੇ ਹੈ ਔਰ ਰਾਮ ਰਹੀਮ ਦੀ ਜਿਹੜੀ ਤੇਰ੍ਹਵੀਂ ਵਾਰ parole ਮਿਲਦੀ ਹੋਈ ਨਜ਼ਰ ਆਈ ਹੈ, ਇਹਨਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਜਾਂ ਕਿਹੜੀਆਂ ਚੀਜ਼ਾਂ ਇਹਨਾਂ ਦੇ ਮੱਦੇਨਜ਼ਰ ਨੇ, ਗੱਲਬਾਤ ਕਰਦੇ ਹਾਂ। ਖੱਟਾ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਖੱਟਾ ਸਿੰਘ, ਸਭ ਤੋਂ ਪਹਿਲਾਂ ਸਵਾਲ ਤਾਂ ਇਹ ਹੈ ਕਿ ਰਾਮ ਰਹੀਮ ਦੀ ਥੋੜੇ ਸਮੇਂ ਦੇ ਅੰਦਰ ਤੇਰ੍ਹਵੀਂ ਵਾਰ ਲੰਬੇ ਲੰਬੇ ਸਮੇਂ ਦੀ parole ਤੇ ਫਰਲੋ ਹੋ ਚੁੱਕੀ ਹੈ, ਕਿਵੇਂ ਦੇਖਦੇ ਹੋ ਤਮਾਮ ਸਾਰੀਆਂ ਚੀਜ਼ਾਂ ਨੂੰ?
ਦੇਖਦੇ ਹਾਂ ਇਸ ਨੂੰ ਵੀ ਇੱਕ ਜਿਹਦਾ ਕੋਈ ਹੈ ਨਹੀਂ ਬਾਲੀ ਵਾਰਸ ਜਾਂ ਕੋਈ ਹੋਰ, ਉਹਨੂੰ ਤਾਂ ਜਿੱਥੇ ਮਰਜ਼ੀ ਸਿੱਟ ਦਿਓ, ਉਹਨੂੰ ਕੋਈ ਪੁੱਛਦਾ ਨਹੀਂ।
ਹੂੰ
ਜਿਹਦੀਆਂ ਆਦੇ ਹੁੰਦੇ ਉੱਚੇ ਘਰਾਣਿਆਂ ਨਾਲ ਯਾਰੀਆਂ ਹੋਣ ਤੇ ਉਹ ਚਾਹੇ ਕਤਲ ਕਰ ਦੇਣ, ਚਾਹੇ ਰੇਪ ਕਰ ਦੇਣ, ਚਾਹੇ ਕਿਸੇ ਨੂੰ ਜੋ ਮਰਜ਼ੀ ਕਰ ਦੇਣ, ਉਹਨਾਂ ਵਾਸਤੇ ਸਾਰੇ ਦਰਵਾਜ਼ੇ ਖੁੱਲ੍ਹੇ ਹੁੰਦੇ ਆ।
ਹੂੰ
ਉਹਨਾਂ ਵਾਸਤੇ ਜਦੋਂ ਮਰਜ਼ੀ ਛੁੱਟੀ ਹੈ ਤੇ ਜਦੋਂ ਮਰਜ਼ੀ ਆ ਉਹਨੂੰ ਜੇਲ੍ਹ ਭੇਜ ਦਿਓ, ਤੇ ਜਦੋਂ ਉਹਨੂੰ ਵਰਤਣਾ ਹੈ ਤੇ ਜਦੋਂ ਮਰਜ਼ੀ ਉਹਨੂੰ ਲਿਆ ਕੇ ਵਰਤ ਲਓ। ਇਹ ਅੱਜ ਕੱਲ੍ਹ ਦੇਸ਼ ਦੇ ਇਹ ਮੈਂ ਕਾਨੂੰਨ ਆਂਹਦੇ ਹੁੰਦੇ ਸੀ ਇੱਕ, ਸੁਣਦੇ ਹੁੰਦੇ ਸੀ ਇੱਕ ਹੈ, ਹੁਣ ਤਕੜਿਆਂ ਵਾਸਤੇ ਕਾਨੂੰਨ ਕੋਈ ਨਹੀਂ ਹੈ, ਦੂਜਿਆਂ ਵਾਸਤੇ ਕਾਨੂੰਨ ਹੈ।
ਹੂੰ ਰਾਮ ਰਹੀਮ ਦੀ parole ਨੂੰ ਲੈ ਕੇ ਉਹਨਾਂ ਦਾ ਵਕੀਲ ਦਾਅਵਾ ਕਰਦਾ ਹੈ ਕਿ ਸੰਵਿਧਾਨਕ ਤੌਰ ਤੇ parole ਬਣਦੀ ਸੀ, ਤਾਂ ਹੀ parole ਦਿੱਤੀ ਜਾ ਰਹੀ ਹੈ।
ਜੇ ਸੁਨਾਰੀਆ ਜੇਲ੍ਹ 'ਚ ਕਿੰਨੀਆਂ ਕੈਦੀ ਹੋਣਗੇ, ਉਹ ਸਾਰਿਆਂ ਦਾ ਬਾਇਓਡਾਟਾ ਕਢਾਓ।
ਹੂੰ
ਉਹਨਾਂ 'ਚ ਜੇ ਉਹਨਾਂ ਦੇ ਹੱਕ ਉਹਨਾਂ ਨੂੰ ਮਿਲੇ ਆ, ਜੇ ਉਹਨਾਂ ਨੂੰ ਮਿਲਿਆ ਫਿਰ ਮੰਨ ਲਾਂਗੇ ਵੀ ਹਾਂ ਰਾਮ ਰਹੀਮ ਨੂੰ ਜਿੰਨੇ ਉਹਨੂੰ ਉਹਦਾ ਹੱਕ ਹੈ ਉਹਨੂੰ ਮਿਲਿਆ।
ਹੂੰ
ਜੇ ਉਹ ਜਿੰਨੇ ਉੱਥੇ ਕੈਦੀ ਬੈਠੇ ਹੈ ਤੇ ਜੇ ਉਹਨਾਂ ਨੂੰ ਵੀ ਇੱਕ ਜਿੰਨੇ ਚਿਰ ਭੁਗਤ ਗਏ ਆ ਤੇ ਉਹਨਾਂ 'ਚੋਂ ਜੇ ਕਿਸੇ ਨੂੰ ਇੱਕ ਦੋ ਵਾਰੀ ਵੀ ਮਿਲੀ ਹੋਈ, ਉਹਨਾਂ ਦੀ ਛੱਡੋ ਤੁਸੀਂ, ਜਿਹੜੇ bandisingh ਹੈ ਸਾਡੇ ਉਹਨਾਂ ਦੀ ਲਾ ਲਓ।
ਹੂੰ
ਉਹਨਾਂ ਦੇ ਕਿਸੇ ਦੇ ਮਾਂ ਮਰੀ ਹੈ ਵਿਚਾਰੇ ਦਾ, ਕਿਸੇ ਦਾ ਬਾਪ ਗੁਜ਼ਰਿਆ ਹੈ, ਉਹਨਾਂ ਨੂੰ ਜਦੋਂ ਲੈ ਕੇ ਆਉਂਦੇ ਆ ਤੇ ਉਹਨਾਂ ਦੇ ਉੱਤੇ ਐਂ ਤਾਹਾਂ ਦੇ ਪਾਸੇ ਆ ਪੁਲਿਸ ਵਾਲੇ ਤੇ ਹੋਰ ਉਹਨਾਂ ਦੇ ਸੁਰੱਖਿਆ ਵਾਲੇ ਹੁੰਦੇ ਵੀ ਕਿਤੇ ਇਹਨਾਂ ਨੂੰ ਚਿੜੀ ਵੀ ਨਾ ਫਰ ਮਾਰ ਜੇ।
ਹੂੰ ਹੂੰ
ਉਹ ਭੱਜਣਗੇ ਕਿੱਥੇ? ਉਹ ਆਪਦੇ ਮਾਂ ਦੇ ਜਾਂ ਪਿਓ ਦੇ ਅਫਸੋਸ ਤੇ ਤਾਂ ਉਹ ਜਾ ਰਹੇ ਆ ਵਿਚਾਰੇ, ਤੇ ਉਹ ਭੱਜ ਕੇ ਕਰਨਗੇ ਕਿੱਥੇ ਜਾਣਗੇ?
ਹੂੰ
ਬਾਕੀ ਉਹਨਾਂ ਨੇ ਭੱਜਣ ਦੀ ਲੋੜ ਕੀ ਉਹਨਾਂ ਨੂੰ? ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਪਈਆਂ, ਉਹ ਇਹ ਜਿਹੇ ਕਲੰਕ ਕਿਉਂ ਲਾਉਣਗੇ?
ਹੂੰ
ਉਹਨਾਂ ਨੂੰ ਤਾਂ ਕੋਈ ਇੱਕ ਦਿਨ ਦੀ ਹਵਾ ਨਹੀਂ ਲੱਗਣ ਦਿੰਦੇ ਤੇ ਉਹੀ ਕਤਲ ਇਹਨੇ ਕੀਤਾ, ਪਰ ਉਹਨਾਂ ਤੇ ਇਹ ਜਿਹਾ ਘਿਨਾਉਣਾ ਤਾਂ ਹੈ ਨਹੀਂ। ਜਿਹੜੇ ਬਲਾਤਕਾਰ ਉਹਨਾਂ 'ਚ ਸਜ਼ਾ ਨਹੀਂ ਕੱਟ ਰਹੇ, ਉਹ ਇੱਕ ਅਣਖ ਦੀ ਖਾਤਰ ਕੱਟ ਰਹੇ ਹੈ।
ਹੂੰ
ਇਹ ਤੇ ਬਲਾਤਕਾਰ, ਦੋ ਕੁੜੀਆਂ ਦੇ ਬਲਾਤਕਾਰ ਦਾ ਦੋਸ਼ੀ ਹੈ, ਦਸ ਦਸ ਸਾਲ ਦੀ ਸਜ਼ਾ ਹੈ।
ਹੂੰ
ਉਸ ਦਿਨ ਜਦੋਂ ਮਰਜ਼ੀ ਕੱਢ ਲਿਓ, ਜਦੋਂ ਮਰਜ਼ੀ ਵਾੜ ਦਿਓ, ਉਹਦਾ ਤੇ ਇਹਨਾਂ ਦਾ ਦਿਨ ਰਾਤ ਦਾ ਅੰਤਰ ਹੈ।
ਰਾਮ ਰਹੀਮ ਨੂੰ parole ਦੇ ਉੱਪਰ ਜਾਂ ਫਰਲੋ ਦੇ ਉੱਪਰ ਲਿਆ ਕੇ ਉਹਨਾਂ ਦਾ ਜਿਹੜੇ ਲੋਕ ਨੇ ਜਾਂ ਸਮਰਥਕ ਨੇ, ਉਹਨਾਂ ਦਾ ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਰਾਮ ਰਹੀਮ ਨੂੰ ਕੀ ਲੱਗਦਾ ਕਿ ਪੋਲੀਟੀਕਲ ਤੌਰ ਤੇ ਮੋਹਰਾ ਬਣਾ ਕੇ ਇਸ ਸਰਕਾਰਾਂ ਦੇ ਵੱਲੋਂ ਜਾਂ ਸੱਤਾਧਾਰੀ ਧਿਰਾਂ ਦੇ ਵੱਲੋਂ ਵਰਤਿਆ ਜਾ ਰਿਹਾ?
ਬਿਲਕੁਲ ਵਰਤਿਆ ਜਾ ਰਿਹਾ। ਸਰਕਾਰਾਂ ਨੂੰ ਆਦੇ ਰਾਜਨੀਤੀ ਬੰਦੇ ਨੂੰ ਇਹ ਹੁੰਦਾ ਵੀ ਪਤਾ ਨਹੀਂ ਮੇਰੇ ਇਹਦੇ ਕੋਲੇ ਕਿੰਨੀਆਂ ਕੁ ਵੋਟਾਂ ਕੀ ਹੈ, ਪਰ ਇਹਦੇ ਪੱਲੇ ਕੱਖ ਨਹੀਂ ਹੈ।
ਹੂੰ
ਆਮ ਪਿੰਡ ਦਾ ਸਰਪੰਚ ਹੋਊਗਾ ਜਾਂ ਆਮ ਪਿੰਡ ਦਾ ਕੋਈ ਨੰਬਰਦਾਰ ਹੋਊਗਾ, ਉਹਦੇ ਵੀ ਦਸ ਵੀਹ ਵੋਟਾਂ ਉਸ ਪਿੰਡ ਦੀਆਂ ਹੋਣਗੀਆਂ। ਇਹਦੇ ਜਿਹੜਾ ਸਰਸੇ ਜਿਹੜੇ 'ਚ ਰਹਿੰਦਾ ਉੱਥੇ ਇਹਨੇ ਜਿੱਧਰ ਵੋਟਾਂ ਪਾਈਆਂ ਸੀ ਉਸ ਪਾਰਟੀ ਹਾਰ ਗਈ ਸੀ ਉੱਥੋਂ ਤੇ ਦੂਜੀ ਪਾਰਟੀ ਜਿੱਤ ਗਈ ਸੀ।
ਹੂੰ
ਇਹਦੇ ਪੱਲੇ ਹੈ ਕੀ? ਇਹ ਤਾਂ ਇੱਕ ਲਿਫਾਫਾ ਹੈ, ਉਹ ਲਿਫਾਫੇ ਨੂੰ ਹਵਾ ਭਰੀ ਜਾਂਦੇ, ਉਹਨੂੰ ਵੱਡਾ ਕਰੀ ਜਾਂਦੇ, ਹੋਰ ਇਹਦੇ ਪੱਲੇ ਕੁਛ ਨਹੀਂ ਹੈ।
ਹੂੰ ਤੇਰ੍ਹਵੀਂ parole ਤੋਂ ਬਾਅਦ ਜਿਹੜੇ ਸਿੱਟ ਦੇ ਅਧਿਕਾਰੀ ਨੇ ਜਾਂ ਇਨਵੈਸਟੀਗੇਸ਼ਨ ਟੀਮ ਦੇ ਮੁੱਖ ਅਧਿਕਾਰੀ ਨੇ ਪੁਲਿਸ ਦੇ ਪ੍ਰਸ਼ਾਸਨ ਦੇ, ਉਹਨਾਂ ਦੇ ਵੱਲੋਂ ਇਹ ਵੀ ਖਦਸ਼ੇ ਪ੍ਰਗਟਾਏ ਜਾ ਰਹੇ ਆ ਕਿ ਰਾਮ ਰਹੀਮ ਦੀ ਬਾਰ-ਬਾਰ ਸਮੇਂ-ਸਮੇਂ ਤੇ parole ਦੇ ਨਾਲ, ਫਰਲੋ ਦੇ ਨਾਲ ਬਹੁਤ ਸਾਰੇ ਕੇਸ ਹੈ ਜਾਂ ਜਿਹੜੀਆਂ ਬਹੁਤ ਸਾਰੀਆਂ ਜਾਂਚਾਂ ਨੇ ਉਹ ਵੀ ਪ੍ਰਭਾਵਿਤ ਹੋ ਸਕਦੀਆਂ। ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਹੋ ਸਕਦੀਆਂ, ਹੋ ਰਹੀਆਂ।
ਹੂੰ
ਇੱਕ ਤਾਂ ਹੁਣ ਤੁਸੀਂ ਬੇਅਦਬੀ ਵਾਲਾ ਕੇਸ ਲਾਓ, ਇਹ ਬਾਹਰ ਆਉਂਦਾ ਹੈ, ਜੇ ਇਹਦੇ ਕੋਲੇ ਕੋਈ ਚੀਜ਼ ਦਾ ਘਾਟਾ ਨਹੀਂ ਹੈ, ਕਿਉਂਕਿ ਆਦੇ ਹੁੰਦੇ ਤਾਹਾਂ ਤੋਂ ਲਾ ਕੇ ਥੱਲੇ ਤੱਕ ਪਾਵਰਾਂ ਇਹਦੇ ਕੋਲੇ ਹੈ, ਸਾਰੀਆਂ ਹਸਤੀਆਂ ਇਹਦੇ ਕੋਲੇ ਹੈ, ਪੈਸੇ ਬੰਨੀ ਇਹਦੇ ਕੋਲੇ ਕੋਈ ਕਮੀ ਨਹੀਂ।
ਹੂੰ ਹੂੰ
ਜੇ ਕੋਈ ਤੁਰਦਾ ਹੈ ਜਾਂ ਤੁਰਦਾ ਹੈ, ਉਹਨੂੰ ਜੋ ਮਰਜ਼ੀ ਲਾਲਚ ਦੇ ਕੇ ਉਹਨੂੰ ਚੁੱਪ ਕਰਾ ਸਕਦਾ, ਕਰਾਈ ਵੀ ਜਾਂਦਾ ਵੀ ਹੋਊਗਾ, ਕਰਾਉਂਦਾ ਵੀ ਹੋਊਗਾ।
ਹੂੰ
ਤੇ ਆਉਣ ਵਾਲੇ 'ਚ ਜਿੰਨਾ ਚਿਰ ਇਹ ਇਸ ਤਰ੍ਹਾਂ ਬਾਹਰ ਆਉਂਦਾ ਰਹੂਗਾ, ਸਾਡੇ ਜਿਵੇਂ ਬੇਅਦਬੀ ਵਾਲਾ ਕੇਸ ਹੈ, ਹੋਰ ਜਿਹੜੇ ਕੇਸ ਹੈ ਪੰਚਕੂਲੇ ਚੱਲ ਰਿਹਾ ਹੈ, ਇਹਨਾਂ ਕੇਸਾਂ 'ਚ ਬਹੁਤ ਪਿੱਛੇ ਜਾ ਵੜਨਗੇ, ਬਹੁਤ ਮੁਸ਼ਕਲ ਹੋ ਜੂਗੀ, ਕਿਉਂਕਿ ਇਹ ਬੰਦਾ ਐਸਾ ਹੈ, ਇਹਦੇ ਜਿਹੜੇ ਪੈਰੋਕਾਰ ਹੈ, ਜਿਹਨੂੰ ਮਰਜ਼ੀ ਹੈ ਉਹ ਉਂਗਲ ਲਾ ਕੇ ਜਿਹਦੇ ਮਰਜ਼ੀ ਹੈ ਸੱਟ ਫੇਟ ਮਰਵਾ ਸਕਦਾ, ਜਿਹਨੂੰ ਮਰਜ਼ੀ ਹੈ ਮਰਵਾ ਸਕਦਾ, ਜੋ ਮਰਜ਼ੀ ਹੈ, ਇਹਦੇ ਕੋਲੇ ਕੋਈ ਸਾਰੇ ਹਥਿਆਰ ਹੈਗੇ।
ਹੂੰ ਜਿਹੜੇ ਕੇਸਾਂ ਦੇ ਤੁਸੀਂ ਗਵਾਹ ਰਹੇ ਹੋ, ਕੀ ਲੱਗਦਾ ਕਿ ਅਜੇ ਕਿੰਨੇ ਕੁ ਕੇਸਾਂ ਦੀ ਜਿਹੜੀ ਗਵਾਹੀ ਹੋ ਚੁੱਕੀ ਹੈ ਜਾਂ ਸਜ਼ਾ ਸੁਣਾਉਣੀ ਬਾਕੀ ਹੈ ਜਾਂ ਉਹਦੇ ਉੱਪਰ ਕੋਈ ਡਿਸੀਜਨ ਆ ਸਕਦਾ, ਕੋਈ ਉਮੀਦ ਹੈ ਇਹਨਾਂ ਕੇਸਾਂ ਤੋਂ ਕਿੰਨੇ ਕੁ ਲੱਗਦਾ ਬਾਕੀ ਹੈ?
ਹਾਂਜੀ, ਇੱਕ ਤਾਂ ਜਿਹੜਾ ਪੰਚਕੂਲੇ ਦੰਗੇ ਹੋਏ ਸੀਗੇ, ਉਹਦੇ ਵਿੱਚ ਮੇਰੀ ਅਗਵਾਈ ਹੈ ਪੰਚਕੂਲੇ, ਉਹਦੀ ਬਾਈ ਫਰਵਰੀ ਉਹਦੀ ਆਪਣੇ ਬਹਿਸ ਹੋਣੀ ਹੈ ਕੇਸ ਦੀ, ਉਹ ਉਹਨਾਂ 'ਚ ਵੀ ਪ੍ਰਭਾਵਿਤ ਹੋ ਸਕਦਾ, ਉਹ 'ਚ ਵੀ ਜੋ ਮਰਜ਼ੀ ਹੈ, ਹੁਣ ਬਾਹਰ ਹੈ, ਜੋ ਮਰਜ਼ੀ ਹੈ ਕਰ ਸਕਦਾ।
ਹੂੰ ਹੂੰ
ਇੱਕ ਜਿਹੜੇ ਨਮਰਦ ਕੀਤੇ ਆ ਮੁੰਡੇ, ਚਾਰ ਸੌ ਮੁੰਡਾ ਹੈ ਜਿਹੜਾ ਇਹਨੇ ਨਮਰਦ ਕੀਤਾ, ਚਾਰ ਸੌ ਚੋਂ ਸੱਤ ਅੱਠ ਮੁੰਡੇ ਆ ਜਿਹੜੇ ਨੇ ਸਾਰਾ ਸਹੀ ਕੋਰਟ ਦੇ ਮੁਤਾਬਕ ਬਿਆਨ ਦੇ ਕੇ, ਕੋਰਟ 'ਚ ਲਿਖਾ ਕੇ, ਮੈਡੀਕਲ ਕਰਾ ਕੇ, ਪੀਜੀਆਈ ਤੋਂ ਹੋਰ ਸਾਰਾ ਦੇ ਚੁੱਕੇ ਹੈ।
ਹੂੰ
ਉਹਨਾਂ 'ਤੇ ਵੀ ਇਸ ਟਾਈਮ ਮੈਨੂੰ ਡਰ ਹੈ ਵੀ ਉਹਨਾਂ 'ਤੇ ਵੀ ਪ੍ਰਭਾਵ ਪੈ ਸਕਦਾ, ਕਿਉਂਕਿ ਉਹ ਜ਼ਿਆਦਾ ਇਹ ਸਰਸੇ ਹੈ ਕਿ ਇਸ ਕਰਕੇ ਮੈਨੂੰ ਲੱਗਦਾ ਗਿਆ ਵੀ ਉਹ ਮੁੰਡੇ ਜਿਹੜੇ ਜ਼ਿਆਦਾ ਉਹ ਹੈ ਹੀ ਸਰਸੇ ਦੇ ਏੜ ਗੇੜ ਦੇ, ਉਹਨਾਂ ਨੂੰ ਹੋ ਸਕਦਾ ਲਾਲਚ ਵੀ ਦੇਊਗਾ, ਡਰਾਊਗਾ ਵੀ, ਧਮਕਾਊਗਾ ਵੀ, ਬੰਦੇ ਵੀ ਗੁੰਡਿਆਂ ਨੂੰ ਵੀ ਆਪਦਿਆਂ ਨੂੰ ਮਗਰ ਉਹਦੇ ਦੇ ਲਾਊਗਾ, ਮੋਟਰਸਾਈਕਲ 'ਤੇ ਸਕੂਟਰ 'ਤੇ ਜਾਂਦਿਆਂ ਦੇ ਕਿਸੇ ਦਾ ਐਕਸੀਡੈਂਟ ਵੀ ਕਰਾ ਸਕਦਾ, ਕਿਸੇ ਨੂੰ ਕਿਵੇਂ ਵੀ ਮਰਵਾ ਵੀ ਸਕਦਾ, ਕੁਛ ਵੀ ਹੋ ਸਕਦਾ।
ਹੂੰ ਹੂੰ ਹੂੰ
ਇਸ 'ਚ ਮੈਨੂੰ ਜਿਵੇਂ ਦਸ ਦਿਨ ਸਰਸੇ ਹੈ, ਇਹਦਾ ਕੁਛ ਵੀ ਹੋ ਸਕਦਾ, ਇਸ ਦਾ ਡਰ ਹੀ ਡਰ ਹੈ।
ਰਾਮ ਰਹੀਮ ਦੇ ਬਾਰੇ ਇਹ ਵੀ ਕਨਸੂਆਂ ਨੇ ਕਿ ਰਾਮ ਰਹੀਮ ਇੱਕ ਵੱਡਾ ਧੜਾ ਹੈ, ਸਰਕਾਰਾਂ ਦੀ ਛਤਰ ਛਾਇਆ ਰਾਮ ਰਹੀਮ ਦੇ ਪਿੱਛੇ ਹੈ ਔਰ ਇਸੇ ਨੂੰ ਲੈ ਕੇ ਜਿਹੜੇ ਗਵਾਹ ਰਾਮ ਰਹੀਮ ਦੀ ਖਿਲਾਫਤ ਕਰਦੇ ਨਜ਼ਰ ਆਏ, ਉਹਨਾਂ ਨੂੰ ਵੀ ਸਮੇਂ-ਸਮੇਂ ਤੇ ਥ੍ਰੈਟ ਆਉਂਦੇ ਆ। ਤੁਹਾਨੂੰ ਥ੍ਰੈਟ ਆਇਆ ਅਜੇ ਤੱਕ ਕੋਈ?
ਥ੍ਰੈਟ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਬਹੁਤ ਆਏ, ਬਲੱਡ ਨਾਲ ਚਿੱਠੀਆਂ ਲਿਖੀਆਂ ਆਈਆਂ, ਬਲੱਡ ਨਾਲ ਸਾਈਨ ਕੀਤੇ ਆਏ।
ਹੂੰ
ਉਹ 'ਚ ਇੱਥੋਂ ਤੱਕ ਕਿਹਾ ਵੀ ਤੇਰੇ ਮੁੰਡੇ ਨੂੰ, ਤੈਨੂੰ ਜੇ ਕੋਈ ਤੈਨੂੰ ਦੋ ਪੁਲਿਸ ਵਾਲੇ ਚਾਰ ਮਿਲੇ ਵੀ ਆ, ਉਹਨਾਂ ਦੇ ਮਾਣ ਨਾ ਕਰੀ, ਉਹਨਾਂ ਦੇ ਵਿੱਚੋਂ ਵੀ ਚੱਕ ਕੇ ਲੈ ਜਾਂਗੇ।
ਹੂੰ
ਪਰ ਉਹ ਵਾਹਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਮੈਂ ਸ਼ੁਕਰਗੁਜ਼ਾਰ ਹਾਂ, ਉਹ ਦਿਲ ਬਖਸ਼ਦੇ ਆ, ਉਹਨਾਂ ਦੀ ਮਿਹਰ ਨਾਲ ਹੀ ਬੰਦਾ ਕੁਛ ਨਹੀਂ ਕਰ ਸਕਦਾ।
ਹੂੰ
ਪਰਮਾਤਮਾ ਜੀ ਅੰਦਰੋਂ ਦਿਲ ਦਿੰਦਾ ਹੈ, ਉਹ ਬਖਸ਼ਦਾ, ਮਿਹਰ ਕਰਦਾ ਤਾਂ ਬੰਦਾ ਕੁਛ ਕਰ ਸਕਦਾ।
ਖੂਨ ਦੇ ਨਾਲ ਥ੍ਰੈਟ ਵਾਲੀਆਂ, ਧਮਕੀ ਵਾਲੀਆਂ ਚਿੱਠੀਆਂ ਲਿਖ ਕੇ ਭੇਜਦਾ ਕੌਣ ਰਿਹਾ ਤੁਹਾਨੂੰ?
ਬਿਲਕੁਲ ਇਹਨਾਂ ਦੇ ਬੰਦੇ ਨਾ ਸੀ ਇਨਸਾਫ, ਫਲਾਨਾ ਇਨਸਾਨ, ਫਲਾਨਾ ਇਨਸਾਨ, ਉਹ ਮੇਰੇ ਘਰੇ ਪਈਆਂ ਲਿਖੀਆਂ ਉਵੇਂ ਉਹ ਸਾਹਮੀਆਂ ਪਈਆਂ।
ਹੂੰ ਇਸ ਨੂੰ ਲੈ ਕੇ ਕੋਰਟ ਦਾ ਜਾਂ ਪ੍ਰਸ਼ਾਸਨ ਦਾ ਰੁਖ ਨਹੀਂ ਕੀਤਾ ਤੁਸੀਂ?
ਉਸ ਟਾਈਮ ਕੀਤਾ ਸੀ, ਲਿਖਿਆ ਸੀ ਮੈਂ ਆਪਣੇ ਸਰਕਾਰਾਂ ਨੂੰ ਤੇ ਪੁਲਿਸ ਮਹਿਕਮੇ ਨੂੰ ਲਿਖਤਾ ਸੀਗਾ, ਉਹਨਾਂ ਨੇ ਵੀ ਜੋ ਸੀਗੀ ਸਰਕਾਰ ਨੇ ਉਦੋਂ ਸਿਕਿਉਰਿਟੀ ਚਾਰ ਬੰਦੇ ਦਿੱਤੇ ਸੀ, ਉਹ ਸੀਗੇ ਉਹ ਚਾਦਰ।
ਹੂੰ ਕਾਰਵਾਈ ਹੋਈ ਉਹਨਾਂ ਲੋਕਾਂ ਦੇ ਵਿਰੋਧ ਚ?
ਕਿਸੇ ਦੇ ਕੋਈ ਕਾਰਵਾਈ ਨਹੀਂ ਹੋਈ, ਕਿਸੇ ਤੇ ਕੋਈ ਕੁਛ ਨਹੀਂ ਹੋਇਆ, ਕੋਈ ਨਾਂ ਨਹੀਂ। ਉਦੋਂ ਬਾਅਦ ਉਹ ਪਾਏ ਤੋਂ ਬਾਅਦ ਕੋਈ ਆ ਕੇ ਨਹੀਂ, ਕਿਸੇ ਨੇ ਮੈਨੂੰ ਉਹਦੀ ਕਿਸੇ ਬਾਰੇ ਪੁੱਛਣ ਬਾਰੇ ਵੀ ਜ਼ਰੂਰਤ ਨਹੀਂ ਹੋਈ ਕਿਸੇ ਦੀ ਵੀ ਜਾ ਕੇ ਪੁੱਛੀਏ ਵੀ ਤੈਨੂੰ ਕਿੱਥੋਂ ਆਏ ਆ, ਕਿੱਥੋਂ ਦੇ ਬੰਦੇ ਆ, ਉਹ ਕੌਣ ਕੌਣ ਹੈ, ਕਿਵੇਂ ਹੈ, ਕੋਈ ਦੱਸੋ ਨਾ।
ਹੂੰ ਹੂੰ
ਕਿਸੇ ਨੇ ਕੋਈ ਆ ਕੇ ਪੁੱਛਿਆ ਨਹੀਂ ਮੈਨੂੰ।
ਹੂੰ ਉਮੀਦ ਕੀ ਕਰਦੇ ਹੋ, ਕੀ ਲੱਗਦਾ ਕਿ ਜਿਹੜੇ ਪੇਚੀਦਾ ਕੇਸ ਨੇ ਉਹਨਾਂ ਨੂੰ ਲੈ ਕੇ ਗਵਾਹੀਆਂ ਹੋਣੀਆਂ ਬਾਕੀ ਨੇ, ਜਾਂ ਕੁਝ ਅਜਿਹੇ ਵੀ ਕੇਸ ਨੇ ਜਿਨ੍ਹਾਂ ਨੂੰ ਲੈ ਕੇ ਅਜੇ ਤੱਕ ਉਹ ਕੇਸ ਖੋਲ੍ਹੇ ਨਹੀਂ ਗਏ, ਉਹਨਾਂ ਦੀ ਕੋਈ ਛਾਣਬੀਣ ਹੀ ਨਹੀਂ ਹੋ ਸਕੀ?
ਹਾਂਜੀ,
ਉਮੀਦ ਹੈ ਕੋਈ ਨਿਆਂ ਪ੍ਰਣਾਲੀ ਦੇ ਉੱਪਰ ਕੋਈ ਜਿਹੜਾ ਸਜ਼ਾ ਦਿੱਤੀ ਜਾ ਸਕਦੀ?
ਜੇ ਮੰਨੀਏ ਤਾਂ ਨਿਆਂ ਪ੍ਰਣਾਲੀ ਤੇ ਹੀ ਉਮੀਦ ਹੈ,
ਹੂੰ
ਜਾਂ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਉਹਨਾਂ ਤੇ ਉਮੀਦ, ਉਹਨਾਂ ਦੀ ਕਿਰਪਾ ਹੋ ਸਕਦੀ ਹੈ। ਉਹਨਾਂ ਤੋਂ ਵੱਡਾ ਕੋਈ ਵਕੀਲ ਨਹੀਂ, ਕੋਈ ਸਭ ਥੱਲੇ ਆ, ਉਹ ਉਹ ਆ ਜਿਹਦੇ ਨਾਲ ਹੈ, ਉਹਨਾਂ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹ ਮਿਹਰ ਕਰ ਵੀ ਰਹੇ ਆ।
ਹੂੰ
ਪਰ ਜੇ ਆਖੀਏ ਵੀ ਇਹ ਆਮ ਕਿਸੇ ਦੀ ਕੋਈ ਹੋਵੇ ਵੀ ਆ ਕੇ ਸਹਾਰਾ ਦੇ ਦੂਗਾ ਜਾਂ ਦਿਲਾਸਾ ਦੇਊਗਾ ਵੀ ਭਾਈ ਤੂੰ ਬੇਫਿਕਰ ਹੋ, ਤੂੰ ਚੱਲ ਤੇ ਅਸੀਂ ਤੇਰੇ ਨਾਲ ਹੈ, ਮੈਨੂੰ ਕੋਈ ਲੱਗਿਆ ਨਹੀਂ ਵੀ ਮੈਂ ਆ ਕੇ ਕੋਈ ਕਹਿ ਦੇ ਵੀ ਹਾਂ ਖੱਟਾ ਸਿੰਘ ਤੂੰ ਚੱਲ ਤੇ ਤੇਰੇ ਨਾਲ ਖੜ੍ਹੇ ਆ।
ਹੂੰ
ਜਦੋਂ ਬੰਦਾ ਕੋਈ ਦੋ ਆ ਕੇ ਇੰਨਾ ਵੀ ਕਹਿ ਦਿੰਦੇ ਨਾ, ਬੰਦੇ ਦਾ ਹੌਸਲਾ ਦੁੱਗਣਾ ਹੋ ਜਾਂਦਾ। ਪਰ ਦੁੱਗਣਾ ਤਾਂ ਮੇਰਾ ਤਾਂ ਉਦੋਂ ਦਾ ਹੀ ਹੌਸਲਾ ਇੰਨਾ ਹੈ ਵੀ ਸੱਚ 'ਤੇ ਚੱਲਿਆ, ਮੈਨੂੰ ਇਹਦੇ ਨਾਲ ਕੋਈ ਜਾਤੀ ਦੁਸ਼ਮਣੀ ਜਾਂ ਕੋਈ ਹੋਰ ਤਾਂ ਹੈ ਨਹੀਂ ਮੇਰੀ ਕੋਈ ਇਹਦੇ ਨਾਲ।
ਹੂੰ
ਮੈਂ ਤਾਂ ਆਪਦੇ ਅੱਖੀਂ ਜੋ ਦੇਖਿਆ, ਕੰਨੀ ਸੁਣਿਆ, ਉਹ ਚੀਜ਼ਾਂ ਬੋਲਿਆ, ਉਹਨਾਂ 'ਤੇ ਮਾਨਨੀय ਕੋਰਟ ਨੇ ਵੀ ਮੋਹਰ ਲਾਈ ਹੈ ਤੇ ਅੱਗੇ ਵੀ ਜਿਹੜੀ ਉਮੀਦ ਹੈ ਵੀ ਜਿਹੜੀ ਕਹਿ ਰਿਹਾ ਉਹ 'ਤੇ ਉਮੀਦ ਪੂਰੀ ਹੈ ਵੀ ਮੈਨੂੰ ਆਪਦਾ ਉਹ ਮੰਜ਼ਿਲ 'ਤੇ ਅਸੀਂ ਪਹੁੰਚਾਂਗੇ।
ਹੂੰ ਜਿੰਨੀ ਵਾਰ ਰਾਮ ਰਹੀਮ ਦੀਆਂ ਪੈਰੋਲਸ ਜਾਂ ਫਰਲੋਜ਼ ਹੋ ਚੁੱਕੀਆਂ ਨੇ, ਇਸ ਨੂੰ ਲੈ ਕੇ ਕਦੇ ਕੋਰਟ ਦੇ ਵਿੱਚ ਚੈਲੰਜ ਨਹੀਂ ਕੀਤਾ ਤੁਸੀਂ ਕਿ ਇਸ ਤਰੀਕੇ ਦੇ ਨਾਲ ਇੰਨਾ ਵੱਡਾ ਅਪਰਾਧੀ ਹੋਵੇ ਔਰ ਤਮਾਮ ਸਾਰੇ ਦੋਸ਼ਾਂ ਦੇ ਵਿੱਚ ਘਿਰਦਾ ਹੋਵੇ ਤੇ parole ਆ ਜਿਹੜੀ ਨਹੀਂ ਦਿੱਤੀ ਜਾਣੀ ਚਾਹੀਦੀ, ਕਦੇ ਆਬਜੈਕਸ਼ਨ ਨਹੀਂ ਕੀਤਾ ਤੁਸੀਂ?
ਇੱਕ ਇਕੱਲਾ ਬੰਦਾ ਕੀ ਕੀ ਕਰ ਸਕਦਾ?
ਹੂੰ
ਵੱਡੀਆਂ ਬਹੁਤ ਵੱਡੀਆਂ ਸੰਸਥਾ ਪਈਆਂ, ਹੋਰ ਬਹੁਤ ਵੱਡੇ ਪਏ ਆ, ਉਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਲੜਨਾ ਚਾਹੀਦਾ ਇਸ ਚੀਜ਼ 'ਤੇ ਵੀ ਘੱਟ ਤੋਂ ਘੱਟ ਉਹਨਾਂ ਨੂੰ ਮੇਰੇ ਬਾਰੇ ਵੀ ਸੋਚਣਾ ਚਾਹੀਦਾ ਵੀ ਇੱਕ ਬੰਦਾ ਇੰਨਾ ਸੱਚਾਈ 'ਤੇ ਚੱਲਦਾ ਲੜ ਰਿਹਾ ਵੀ ਉਸ ਦੀ ਖਾਤਰ ਅਸੀਂ ਉਹਨੂੰ ਨਾਲ ਲੈ ਕੇ ਕੋਈ ਐਸਾ ਕੋਰਟ 'ਚ, ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਪਾਈਏ ਤੇ ਵੀ ਉਹਦਾ ਕੋਈ ਮਦਦ ਮਿਲੇ, ਉਹ ਵੀ ਨਹੀਂ ਕੋਈ ਕਰ ਰਿਹਾ।
ਹੂੰ
ਤੇ ਅਸੀਂ ਇਕੱਲੇ ਠੀਕ ਹੈ ਵੀ ਇੰਨਾ ਮੈਨੂੰ ਤਾਂ ਪਰਮਾਤਮਾ ਨੇ ਸ਼ਕਤੀ ਦਿੱਤੀ ਵੀ ਜਿਹੜਾ ਸੱਚ ਸੀ ਮੇਰੇ ਕੋਲੇ, ਮੈਂ ਤਾਂ ਉਹ ਬੋਲਣ ਦੀ ਸ਼ਕਤੀ ਰੱਖੀ ਆ, ਉਹ ਬੋਲੀ ਵੀ ਜਾਂਦਾ ਤੇ ਬੋਲਦਾ ਰਹੂੰਗਾ ਆਤਮ ਤੱਕ, ਜਿੰਨਾ ਤੱਕ ਸਾਹ ਦਿੱਤਾ ਪਰਮਾਤਮਾ ਨੇ ਓਨਾ ਚਿਰ ਲੜਦਾ ਰਹੂੰਗਾ।
ਹੂੰ ਬਲਾਤਕਾਰੀ ਤੇ ਕਤਲੋ ਗਾਰਤ ਕਰਨ ਵਾਲਾ ਬਲਾਤਕਾਰੀ ਸਾਧ ਰਾਮ ਰਹੀਮ, ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਕਿਸ ਤਰੀਕੇ ਦੇ ਨਾਲ ਸਮੇਂ-ਸਮੇਂ ਤੇ parole ਤੇ ਫਰਲੋ ਜਿਹਨੂੰ ਦਿੱਤੀ ਜਾ ਰਹੀ ਹੈ, ਉਹ ਤਮਾਮ ਸਾਰੇ ਸਵਾਲਾਂ ਦੇ ਵਿੱਚ ਘਿਰਦਾ ਵੀ ਨਜ਼ਰ ਆਉਂਦਾ ਹੈ। ਖੱਟਾ ਸਿੰਘ ਨੇ ਦੱਸਿਆ ਕਿ ਆਖਰ ਕਿਹੜੇ-ਕਿਹੜੇ ਖਦਸ਼ੇ ਨੇ, ਤਾਂ ਉਹਨਾਂ ਖਦਸ਼ਿਆਂ ਦੇ ਨਾਲ-ਨਾਲ ਆਈਆਂ ਹੋਈਆਂ ਧਮਕੀਆਂ ਨੂੰ ਲੈ ਕੇ ਕੋਰਟ ਦਾ, ਪ੍ਰਸ਼ਾਸਨ ਦਾ ਕਈ ਵਾਰ ਰੁਖ ਕਰਨ ਤੋਂ ਬਾਅਦ ਵੀ ਉਹਨਾਂ ਦੋਸ਼ੀਆਂ ਦੇ ਵਿਰੋਧ ਦੇ ਵਿੱਚ ਕਾਰਵਾਈ ਨਹੀਂ ਹੋ ਸਕੀ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਨਿਆਂ ਪ੍ਰਣਾਲੀ ਦੇ ਵੱਲੋਂ ਹੋਰ ਕਿਹੜੇ-ਕਿਹੜੇ ਆਦਿ ਦੋਸ਼ਾਂ ਦੇ ਤਹਿਤ ਰਾਮ ਰਹੀਮ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਸਕਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।